ਸਿਰਪਾਉ ਦੀ ਬਖਸ਼ਿਸ਼ ਪ੍ਰਾਪਤ ਕਰੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪਿਆਰ ਦੇ ਨਾਲ ਸਨਮਾਨ ਪ੍ਰਾਪਤ ਕਰ ਰਹੇ ਨੇ ਜੀ ਸਾਡੇ ਸਤਿਕਾਰਯੋਗ ਬਾਬਾ ਪ੍ਰਤਾਪ ਸਿੰਘ ਜੀ ਯੂਪੀ ਵਾਲੇ, ਨਾਮ ਬਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬੜਾ ਵਡਭਾਗਾ ਦਿਨ ਹੈ ਅੱਜ, 2 ਜੂਨ। ਹਰ ਸਾਲ ਦੀ ਤਰ੍ਹਾਂ ਜਿਹੜੀ ਉਹ ਇਹ 30ਵੀਂ ਯਾਤਰਾ ਇਸ ਸਾਲ ਦੀ ਇੱਥੋਂ ਚੱਲ ਰਹੀ ਹੈ, ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਸ੍ਰੀ ਹੇਮਕੁੰਟ ਸਾਹਿਬ ਵਾਸਤੇ। ਇਹ ਯਾਤਰਾ 1994 ਵਿੱਚ ਸ਼ੁਰੂ ਕੀਤੀ ਗਈ ਸੀ। ਬੜੀ ਮਹਾਨ ਕਿਰਪਾ, ਪਹਿਲੋਂ ਅਸੀਂ ਗੱਡੀਆਂ ਜਾਂਦੇ ਹੁੰਦੇ ਸੀ। ਮਾਲਕ ਵੱਲੋਂ ਪਤਾ ਨਹੀਂ ਕੀ ਹੁਕਮ ਹੋਇਆ ਕਿ 1994 ਤੋਂ ਜਿਹੜੀ ਉਹ ਪੈਦਲ ਯਾਤਰਾ ਜਾ ਰਹੀ ਹੈ। ਇਸ ਵੇਲੇ ਚੜ੍ਹਦੀ ਕਲਾ 'ਚ ਹੈ। ਕਿਰਪਾ, ਸੰਗਤ ਦਾ ਬਹੁਤ ਸਹਿਯੋਗ ਹੈ, ਮਹਾਂਪੁਰਖਾਂ ਦਾ ਆਸ਼ੀਰਵਾਦ ਹੈ, ਗੁਰੂ ਨਾਨਕ ਪਾਤਸ਼ਾਹ ਦਾ ਕਿਰਪਾ ਵਾ। ਪਹਿਲੀ ਪਾਤਸ਼ਾਹੀ ਤੋਂ ਚੱਲ ਗਿਆ, ਆਪਾਂ ਦਸਾਂ ਪਾਤਸ਼ਾਹਾਂ ਦੇ ਦਰਸ਼ਨ ਕਰਿਆ ਕਰਨੇ ਆ ਹੇਮਕੁੰਟ ਸਾਹਿਬ ਜਾਂਦੇ ਰਸਤੇ ਵਿੱਚ। ਤੇ ਇਹ ਜੋ ਪੈਦਲ ਯਾਤਰਾ ਜਿਹੜਾ, ਇਹ ਸਵੇਰੇ ਜਿਹੜੀ ਆ, ਅੱਜ ਤੇ ਆਪਾਂ ਅਖੰਡ ਪਾਠ ਸਾਹਿਬ ਗਏ, ਸੰਗਤ ਨਵੀਂ ਆਉਂਦੀ ਆ, ਸਨਮਾਨਿਤ ਕਰਨ ਦਾ ਲੇਟ ਹੋ ਗਈ ਆ, ਨਹੀਂ ਤੇ ਵੈਸੇ ਸੰਗਤ ਰਾਤ ਜਿਹੜੀ ਆ 12 ਵਜੇ ਉੱਠ ਪੈਂਦੀ ਆ, 1:30 ਵਜੇ ਤੱਕ ਤਿਆਰ ਹੋ ਕੇ ਨਾਸ਼ਤਾ ਵਗੈਰਾ ਲੈ ਕੇ 2 ਵਜੇ ਮੀਂਹ, ਝੱਖੜ, ਹਨੇਰੀ, ਜੋ ਕੁਛ ਵੀ ਹੋਵੇ, ਮਤਲਬ ਸੰਗਤ ਨੇ ਆਪਣਾ ਟਾਈਮ ਮਿੱਥ ਜਿਹੜਾ 2 ਵਜੇ ਚੱਲਣਾ ਹੁੰਦਾ। 2 ਵਜੇ ਚੱਲ ਕੇ 3:30 ਵਜੇ ਤੱਕ ਸੰਗਤ ਜਿਹੜੀ ਆ ਉਹ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਆ। 3:30 ਵਜੇ ਤੋਂ ਬਾਅਦ ਨਿਤਨੇਮ ਦੀਆਂ ਬਾਣੀ ਦੇ ਪਾਠ ਜਿਹੜੇ ਨੇ ਉਹ ਆਰੰਭ ਹੋ ਜਾਂਦੇ ਨੇ। ਉਸ ਤੋਂ ਉਪਰੰਤ 6, 6:30 ਵਜੇ ਹਲਵਾਈ ਜੋ ਆਪਣੇ ਨਾਲ ਹਰ ਵੇਲੇ ਰਹਿੰਦੇ ਨੇ, ਉਹ ਨਾਸ਼ਤਾ ਲੈ ਕੇ, ਹੈਵੀ ਨਾਸ਼ਤਾ ਲੈ ਕੇ ਆਉਂਦੇ, ਸੰਗਤ ਛਕ ਕੇ ਅਗਲੇ ਪੜਾਅ ਦਾ ਜਦੋਂ ਚੱਲਦੀ ਹੈ ਤੇ ਉਹਦੇ ਵਿੱਚ ਮਤਲਬ ਕਿ ਕਥਾ ਕੀਰਤਨ, ਆਸਾ ਦੀ ਵਾਰ, ਹੋਰ ਵਿਚਾਰਾਂ, ਜੋ ਕੁਛ ਵੀ ਸੰਗਤ ਜਿਹੜੀ ਆ ਉਹ ਬੜੇ ਪਿਆਰ ਨਾਲ ਕਰਦੀ ਹੈ। ਇਸ ਤਰ੍ਹਾਂ ਸ਼ਬਦ ਕੀਰਤਨ ਕਰਦਿਆਂ ਕਰਦਿਆਂ 10, 10:30 ਵਜੇ ਆਪਾਂ 20-22 ਕਿਲੋਮੀਟਰ ਸਫ਼ਰ ਜਿਹੜਾ ਉਹ ਤੈਅ ਕਰ ਲੈਂਦੇ ਹਾਂ।
ਦੁਪਹਿਰ ਦਾ ਪੜਾਅ 11:30 ਵਜੇ ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ, ਜਿੱਥੇ ਸੰਗਤ ਜਿਹੜੀ ਆਰਾਮ ਕਰਦੀ ਹੈ, ਕੱਪੜੇ ਧੋਂਦੀ ਹੈ, ਕਿਉਂਕਿ ਗਰਮੀ ਜ਼ਿਆਦਾ ਹੋਣ ਕਰਕੇ ਪਸੀਨਾ ਵਗੈਰਾ ਆਉਂਦਾ ਤੇ ਬਸ ਸਿੱਧੇ ਕਰਕੇ ਛਾਂ ਕਰਕੇ ਰੈਸਟ ਕਰਦੀ ਹੈ। 3 ਵਜੇ ਫਿਰ ਅਗਲੇ ਪੜਾਅ ਲਈ ਚਾਲੇ ਪਾ ਦਿੰਦੇ ਹਨ। 3 ਵਜੇ ਜਿਹੜਾ ਉਹ ਸੁਖਮਨੀ ਸਾਹਿਬ ਦੇ ਚੱਲਦਿਆਂ ਹੀ ਪਾਠ ਜਿਹੜੇ ਨੇ ਉਹ ਸੰਗਤ ਦੀ ਵਿੱਚ ਉਹ ਆਰੰਭ ਹੋ ਜਾਂਦੇ ਨੇ। ਸ਼ਾਮ ਨੂੰ ਫਿਰ ਰਹਿਰਾਸ ਸਾਹਿਬ, ਕਥਾ ਵਿਚਾਰ ਇਸ ਤਰ੍ਹਾਂ ਕਰਦਿਆਂ ਅਸੀਂ 7, 7:30 ਵਜੇ ਤਕਰੀਬਨ ਜਿਹੜੀ ਉਹ ਰਾਤ ਦੇ ਪੜਾਅ 'ਤੇ ਪਹੁੰਚ ਜਾਂਦੇ ਹਾਂ। ਇਸ ਤਰ੍ਹਾਂ ਹੀ ਸਾਰਾ ਪ੍ਰੋਗਰਾਮ ਜਿਹੜਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ, ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਇਸ ਜਿਹੜੀ ਇਹ ਯਾਤਰਾ ਡੇਰਾ ਬਾਬਾ ਨਾਨਕ ਤੋਂ ਆਰੰਭ ਹੋਈ ਹੈ ਔਰ ਸ੍ਰੀ ਹੇਮਕੁੰਟ ਸਾਹਿਬ ਤੱਕ ਪਹੁੰਚਣੀ ਹੈ। ਇਹ 1994 ਸ਼ੁਰੂ ਹੋਈ ਸੀ, ਅੱਜ ਐਰਕੀ ਵਾਰੀ 30ਵੀਂ ਯਾਤਰਾ ਹੈ। ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਗੁਰਦੁਆਰਾ ਤੋਂ ਸ਼ੁਰੂ ਹੋ ਕੇ ਜਥੇਦਾਰ ਬਾਬਾ ਗੁਰਦੇਵ ਸਿੰਘ ਧਰੋਵਾਲ ਦੀ ਅਗਵਾਈ ਹੇਠ ਚੱਲਦੀ ਹੈ ਸਾਰੀ ਸੰਗਤ ਦੇ ਉਪਰਾਲੇ ਨਾਲ। ਤੇ ਇਸ ਯਾਤਰਾ, ਇਸ ਯੁੱਗ ਦੇ ਵਿੱਚ ਜਿਹੜਾ ਮਸ਼ੀਨਰੀ ਯੁੱਗ ਹੈ, ਇਹਦੇ ਵਿੱਚ ਪੈਦਲ ਯਾਤਰਾ ਕਰਨੀ ਇਹ ਗੁਰੂ ਦੀ ਬਹੁਤ ਵੱਡੀ ਕਿਰਪਾ ਹੈ। ਮੈਂ ਸਮਝਦਾ ਕਿ ਡੇਰਾ ਬਾਬਾ ਨਾਨਕ ਤੋਂ ਇੱਥੋਂ ਯਾਤਰਾ ਸ਼ੁਰੂ ਹੋਈ ਹੈ ਔਰ ਰਸਤੇ ਵਿੱਚ ਜਿੱਥੇ ਪੜਾਅ ਦਰ ਪੜਾਅ ਯਾਤਰਾ ਨੇ ਰੁਕਣਾ ਹੈ ਔਰ ਸੰਗਤਾਂ ਨੇ ਸੇਵਾ ਕਰਨੀ ਹੈ ਔਰ ਇਸ ਯਾਤਰਾ 'ਚ ਸ਼ਾਮਲ ਹੋਣਾ ਹੈ। ਸਾਰੀ ਸੰਗਤ ਤੇ ਗੁਰੂ ਸਾਹਿਬ ਦਾ ਬਹੁਤ ਮਿਹਰ ਭਰਿਆ ਹੱਥ ਹੈ ਔਰ ਵਾਹਿਗੁਰੂ ਸਾਰਿਆਂ ਦੀ ਯਾਤਰਾ ਸਫਲੀ ਕਰੇ ਔਰ ਗੁਰਮਤਿ ਦੇ ਵਿੱਚ ਆਉਣ, ਨਾਮ ਬਾਣੀ ਜਪਣ, ਅੰਮ੍ਰਿਤ ਛਕਣ ਔਰ ਆਪਣਾ ਜੀਵਨ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਾਵਨ ਸਥਾਨ ਹੇਮਕੁੰਟ ਸਾਹਿਬ ਵਿਖੇ ਸੰਗਤਾਂ ਡੇਰਾ ਬਾਬਾ ਨਾਨਕ ਤੋਂ ਪੈਦਲ ਚਾਲੇ ਪਾ ਰਹੀਆਂ ਹਨ। ਸੋ ਵਾਹਿਗੁਰੂ ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨ ਤੇ ਸੰਗਤਾਂ ਵੱਲੋਂ ਕੀਤੀ ਹੋਈ ਸੇਵਾ ਆਪਣੇ ਦਰ ਘਰ 'ਚ ਪ੍ਰਵਾਨ ਕਰਦੇ, ਆਪਣੇ ਦਰੋਂ ਘਰੋਂ ਨਾਮਦਾਨ, ਸੁੱਖ ਸ਼ਾਂਤੀਆਂ, ਖੁਸ਼ੀਆਂ ਬਖਸ਼ਿਸ਼ ਕਰਨ ਜੀ। ਵਾਹਿਗੁਰੂ।